ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਪਾਓ ਭਾਜੀ। ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੀ ਇੱਕ ਭੈਣ ਦਾ ਵੀ ਤੁਸੀਂ ਜਿਹੜੀ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਰੇਹੜੀਆਂ ਤੇ ਪਾਓ ਭਾਜੀ ਹੁੰਦੀ, ਉਹਦੀ ਰੈਸਪੀ ਦੱਸਿਓ। ਅੱਜ ਬਿਲਕੁਲ ਆਪਾਂ ਨੇ ਹਲਵਾਈ ਸਟਾਈਲ ਬਣਾਈ ਹੈ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰੋ, ਬਿਲਕੁਲ ਸਿੰਪਲ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਜਿਹੜੇ ਤਰੀਕੇ ਨਾਲ ਮੈਂ ਬਣਾਈ ਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਜਿਹੜੀ ਜਿਹੜੀ ਮੈਂ ਸਬਜ਼ੀ ਵਰਤੀ ਆ ਤੁਹਾਨੂੰ ਉਹ ਵੀ ਦੱਸਦੇ ਆ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬਹੁਤ ਹੀ ਵਧੀਆ ਪਾਓ ਭਾਜੀ ਕਿਵੇਂ ਬਣਦੀ ਆ, ਠੀਕ ਹੈ ਜੀ, ਕਿਵੇਂ ਆਪਾਂ ਇਹਨੂੰ ਘਰਾਂ ਬਣਾ ਸਕਦੇ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪਾਓ ਭਾਜੀ। ਤੇ ਪਾਓ ਭਾਜੀ ਬਣਾਉਣ ਵਾਸਤੇ ਜਿਹੜਾ ਸਭ ਤੋਂ ਪਹਿਲਾਂ ਆਪਾਂ ਨੂੰ ਸਮਾਨ ਚਾਹੀਦਾ ਏ, ਠੀਕ ਹੈ ਜੀ, ਉਹ ਹੈਗੀ ਵੈਜੀਟੇਬਲ ਆ। ਆਹ ਦੋ ਤਿੰਨ ਆਪਾਂ ਨੇ ਆਲੂ ਲੈ ਲੈਣੇ ਆ, ਐਨ ਛਿੱਲ ਕੇ ਮੈਂ ਕੱਟ ਲਿਆ। ਕੁਆਂਟੀਟੀ ਤੁਸੀਂ ਵਧਾ ਘਟਾ ਸਕਦੇ ਹੋ। ਤਿੰਨ ਚਾਰ ਮੈਂ ਗਾਜਰਾਂ ਛਿੱਲ ਲਈਆਂ, ਠੀਕ ਹੈ ਜੀ, ਧੋ ਲਈਆਂ ਐਨ ਚੰਗੀ ਤਰ੍ਹਾਂ। ਤੇ ਆਹ ਥੋੜ੍ਹੇ ਜਿਹਾ ਆਪਣੇ ਕੋਲ ਮਟਰ ਦਾਣਾ ਏ, ਇੱਕ ਆਪਾਂ ਨੇ ਲਾਲ ਟਮਾਟਰ ਕੱਟ ਲਿਆ ਤੇ ਆਪਣੇ ਕੋਲ ਹੈਗਾ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਟਮਾਟਰ ਆਪਾਂ ਨੇ ਬਰੀਕ ਬਰੀਕ ਕੱਟ ਲਿਆ, ਦੋ ਆਪਾਂ ਨੇ ਹਰੀਆਂ ਮਿਰਚਾਂ ਕੱਟ ਲਈਆਂ ਤੇ ਆ ਲਓ ਜੀ, ਇੱਕ ਆਪਾਂ ਨੇ ਸ਼ਿਮਲਾ ਮਿਰਚ ਜਾਣੀ ਕੈਪਸੀਕਮ ਹੈ ਜਿਹੜੀ, ਉਹ ਕੱਟ ਲਈ ਆ ਬਰੀਕ ਬਰੀਕ, ਬਿਲਕੁਲ ਚੌਪ ਕਰ ਲੈਣੀ ਆ। ਤੇ ਦੋ ਤਿੰਨ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਕਰ ਲੈਣੇ ਆ। ਸਭ ਤੋਂ ਪਹਿਲਾਂ ਆਪਾਂ ਨੇ ਕੁੱਕਰ ਲੈ ਲੈਣਾ ਇੱਕ, ਠੀਕ ਹੈ ਜੀ। ਕੁੱਕਰ ਦੇ ਵਿੱਚ ਆਪਾਂ ਕੋਈ ਵੀ ਕੁਕਿੰਗ ਆਇਲ ਪਾਣਾ, ਜਿਹੜਾ ਵੀ ਤੁਸੀਂ, ਠੀਕ ਹੈ ਜੀ, ਤੁਹਾਨੂੰ ਪਸੰਦ ਹੈ ਉਹ ਪਾ ਲਿਓ, ਪਰ ਮੈਂ ਥੋੜ੍ਹਾ ਜਿਹਾ ਪਾਊਂਗਾ ਸਰ੍ਹੋਂ ਦਾ ਤੇਲ। ਆਹ ਦੇਖੋ ਜੀ, ਠੀਕ ਹੈ ਜੀ, ਥੋੜ੍ਹਾ ਜਿਹਾ ਆਪਾਂ ਨੇ ਸਰ੍ਹੋਂ ਦਾ ਤੇਲ ਪਾਉਣਾ ਇਹਦੇ ਵਿੱਚ, ਦੋ ਤਿੰਨ ਕੁ ਚਮਚੇ। ਤੇ ਤੇਲ ਨੂੰ ਆ ਜਿਹੜਾ ਚੰਗੀ ਤਰ੍ਹਾਂ ਕਰੂੰਗੇ ਗਰਮ ਐਨ। ਤੇ ਅੱਜ ਆਪਾਂ ਤੁਹਾਨੂੰ ਐਨ ਪੂਰੀ ਸਟਰੀਟ ਸਾਈਡ, ਠੀਕ ਹੈ ਜੀ, ਜਿੱਦਾਂ ਕਿ ਰੇਹੜੀ ਠੇਲਿਆਂ ਪਰ ਹੁੰਦੀ ਆ, ਉਸ ਤਰੀਕੇ ਦੀ ਪਾਓ ਭਾਜੀ ਬਣਾ ਕੇ ਦਿਖਾਉਂਗੇ। ਔਰ ਖਾਣ ਦੇ ਵਿੱਚ ਇਹਦਾ ਟੇਸਟ ਆ ਜਿਵੇਂ ਕਿ ਰੇਹੜੀਆਂ ਤੇ ਹੁੰਦਾ, ਠੀਕ ਹੈ ਜੀ, ਐਨ ਬਿਲਕੁਲ ਉੱਦਾਂ ਦਾ ਹੀ ਆਊਗਾ, ਜਾਂ ਫਿਰ ਤੁਸੀਂ ਵਿਆਹ ਸ਼ਾਦੀ ਦੇ ਵਿੱਚ ਖਾਈ ਹੋਣੀ ਆ, ਠੀਕ ਹੈ ਜੀ, ਉਸ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਐਨ ਬਣਾ ਕੇ ਦਿਖਾਊਂ। ਕੋਈ ਜ਼ਿਆਦਾ ਮਤਲਬ ਬੜਾ ਔਖਾ ਕੰਮ ਨਹੀਂ ਹੈਗਾ ਪਾਓ ਭਾਜੀ ਬਣਾਉਣਾ, ਕਿਉਂਕਿ ਕਈ ਵਾਰ ਆਪਾਂ ਨੂੰ ਲੱਗਦਾ ਵੀ ਆਪਣੇ ਕੋਲ ਬਣਨੀ ਨਹੀਂ ਹੈਗੀ, ਪਰ ਤੁਹਾਨੂੰ ਅੱਜ ਐਨ ਪੂਰੀ ਪਰਫੈਕਟ ਐਨ ਵਧੀਆ ਬਣਾ ਕੇ ਦਿਖਾਉਂਗੇ। ਤੇ ਤੇਲ ਨੂੰ ਕਰ ਲਾਂਗੇ ਐਨ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਗਰਮ ਹੋ ਗਿਆ, ਥੋੜ੍ਹੀ ਜਿਹੀ ਆਪਾਂ ਨੇ ਦੇਗੀ ਮਿਰਚ ਪਾਣੀ ਇਹਦੇ ਵਿੱਚ ਤੇ ਬਿਲਕੁਲ ਇਹ ਥੋੜ੍ਹੀ ਜਿਹੀ ਪਾਣੀ ਆਪਾਂ ਨੇ ਹਲਦੀ, ਟਰਮਰਿਕ ਪਾਊਡਰ। ਤੇ ਨਾਲੇ ਆਪਾਂ ਪਾ ਦੂੰਗੇ, ਠੀਕ ਹੈ ਜੀ, pav bhaji masala ਇੱਕ ਚਮਚ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨੂਗੇ ਤੇ ਸੇਕ ਥੋੜ੍ਹਾ ਜਿਹਾ ਘੱਟ ਕਰ ਲਿਓ। ਤੇ ਇਹ ਜਿਹੜਾ ਮਸਾਲਾ ਹੈ, ਠੀਕ ਹੈ ਜੀ, ਇਹ ਹੈਗਾ ਪਾਊਚ ਵਾਲਾ। ਮੈਂ ਪਾਊਚ ਵਾਲਾ ਲੈ ਕੇ ਆਇਆ ਤਾ ਮਸਾਲਾ, ਕਿਉਂਕਿ ਪਾਊਚ ਵਾਲੇ ਮਸਾਲੇ ਨਾ ਕਈ ਵਾਰ ਥੋੜ੍ਹੇ ਬਹੁਤੇ ਖਰਾਬ ਹੋਏ ਵੀ ਹੁੰਦੇ ਆ, ਆਪਾਂ ਕਈ ਵਾਰ ਲੱਗਦਾ ਵੀ ਸਹੀ ਨਹੀਂ ਹੁੰਦੇ। ਇਸ ਕਰਕੇ ਥੋੜ੍ਹਾ ਜਿਹਾ ਭੁੰਨ ਲੂੰਗੇ ਤੇਲ ਦੇ ਵਿੱਚ, ਉਹ ਐਕਟਿਵ ਹੋ ਜਾਊਗਾ, ਯਾਨੀ ਇਹਦੀ ਖੁਸ਼ਬੂ ਆ ਜਿਹੜੀ ਉਹ ਬਰਕਰਾਰ ਹੋ ਜਾਊਗੀ। ਤੇ ਇੱਕ ਅੱਧਾ ਮਿੰਟ ਭੁੰਨਣ ਤੋਂ ਬਾਅਦ ਫਿਰ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣੀਆਂ ਆਪਣੀਆਂ ਸਬਜ਼ੀਆਂ, ਵੈਜੀਟੇਬਲ। ਤੇ ਲਓ ਜੀ, ਵੈਜੀਟੇਬਲ ਆਪਾਂ ਨੇ ਸਾਰੀਆਂ ਪਾ ਲਈਆਂ, ਆਹ ਦੇਖੋ।
ਤੇ ਲਓ ਜੀ, ਇੱਕ ਚਮਚ ਪਾ ਦਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਪਾਉਣ ਨਾਲ ਸਬਜ਼ੀਆਂ ਜਿਹੜੀਆਂ ਉਹ ਪਾਣੀ ਛੱਡ ਦੂੰਗੀਆਂ, ਠੀਕ ਹੈ ਜੀ, ਤੇ ਛੇਤੀ ਗਲ ਜੂਗੀਆਂ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਕੁੱਕਰ ਦਾ ਜਿਹੜਾ ਢੱਕਣ ਦੇਣਾ ਉਹ ਲਾ, ਤੇ ਇਹਨੂੰ ਲਵਾਉਂਗੇ ਆਪਾਂ ਦੋ ਕੁ ਸੀਟੀਆਂ। ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਅਗਰ ਬਾਈ ਚਾਂਸ ਤੁਹਾਡੇ ਕੋਲ pav bhaji masala ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਗਰਮ ਮਸਾਲਾ ਜੇ ਤੁਹਾਡੇ ਕੋਲ ਅਵੇਲੇਬਲ ਹੋਇਆ, ਜਾਂ ਧਨੀਆ ਪਾਊਡਰ, ਜਾਂ ਉਹਦੀ ਜਗ੍ਹਾ ਮੈਗੀ ਮਸਾਲਾ, ਤੁਸੀਂ ਇਹ ਤਿੰਨ ਚੀਜ਼ਾਂ ਯੂਜ਼ ਕਰ ਸਕਦੇ ਹੋ ਅਗਰ ਤੁਹਾਡੇ ਕੋਲ pav bhaji masala ਨਾ ਹੋਇਆ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ। ਆਹ ਦੇਖੋ, ਮਤਲਬ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਮੈਂ ਅੱਧਾ ਪੌਣਾ ਗਲਾਸ ਪਾਣੀ ਦਾ ਪਾਇਆ ਤੇ ਸਬਜ਼ੀਆਂ ਵੀ ਆਪਣਾ ਪਾਣੀ ਛੱਡੂਗੀਆਂ। ਤੇ ਹੁਣ ਆਪਾਂ ਇਹਦਾ ਢੱਕਣ ਲਾ ਦਿੰਦੇ ਹਾਂ। ਤੇ ਲਓ ਜੀ, ਮੈਂ ਇਹਦੇ ਵਿੱਚ ਇੱਕ ਟਮਾਟਰ ਵੀ ਐਡ ਕਰ ਰਿਹਾ, ਜਿਹੜਾ ਕਿ ਮੈਂ ਪਾਉਣਾ ਭੁੱਲ ਗਿਆ ਤਾਂ। ਤੇ ਹੁਣ ਆਪਾਂ ਇਹਨੂੰ ਦੋ ਸੀਟੀਆਂ ਲਵਾ ਲੂੰਗੇ। ਸਬਜ਼ੀਆਂ ਯਾਨੀ ਕਿ ਵੈਜੀਟੇਬਲ ਦੇਖੋ, ਠੀਕ ਹੈ ਜੀ, ਆਪਣੀਆਂ ਬਿਲਕੁਲ ਗਲ ਚੁੱਕੀਆਂ। ਤੇ ਹੁਣ ਆਪਾਂ ਨੇ ਇਹਨਾਂ ਨੂੰ ਮੈਸ਼ ਕਰ ਲੈਣਾ। ਜੇ ਤਾਂ ਤੁਹਾਡੇ ਕੋਲ ਕੋਈ ਮੈਸ਼ ਕਰਨ ਵਾਲਾ ਹੋਇਆ, ਠੀਕ ਹੈ ਜੀ, ਜੁਗਾੜ ਤਾਂ ਠੀਕ ਹੈ, ਨਹੀਂ ਤੁਸੀਂ ਇਹਨਾਂ ਨੂੰ ਇੱਦਾਂ ਵੀ ਮੈਸ਼ ਕਰ ਸਕਦੇ ਹੋ। ਤੇ ਬਿਲਕੁਲ ਵੀ ਜਿਹੜਾ ਜ਼ਿਆਦਾ ਮੈਸ਼ ਵੀ ਨਹੀਂ ਕਰਨੀ ਹੈ, ਠੀਕ ਹੈ ਜੀ, ਹਲਕੀ ਜਿਹੀ ਦਰਦਰੀ ਜਿਹੀ ਰੱਖਣੀ ਹੈ ਇਹ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਤੜਕਾ ਲਾਈਏ ਤਾਂ ਖਾਣ ਦੇ ਵਿੱਚ ਥੋੜ੍ਹੀ ਜਿਹੀ ਵੈਜੀਟੇਬਲ ਮੂੰਹ ਦੇ ਵਿੱਚ ਵੀ ਆਉਣੀ ਚਾਹੀਦੀਆਂ। ਤੇ ਲਓ ਜੀ, ਇਹਨਾਂ ਨੂੰ ਆਪਾਂ ਕਰ ਲਾਂਗੇ ਮੈਸ਼। ਤੇ ਇੱਕ ਕੜਾਹੀ ਦੇ ਵਿੱਚ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਰਿਫਾਇੰਡ ਆਇਲ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਆਹ ਮੈਂ 2-3 ਕੁ ਚਮਚੇ ਪਾਏ ਆ। ਤੇ ਥੋੜ੍ਹਾ ਜਿਹਾ ਪਾ ਦੇਣਾ ਆਪਾਂ ਨੇ ਮੱਖਣ, ਠੀਕ ਹੈ ਜੀ, ਯਾਨੀ ਕਿ ਬਟਰ ਤੁਸੀਂ ਕੋਈ ਵੀ ਪਾ ਲਿਓ। ਰਿਫਾਇੰਡ ਮੈਂ ਤਾਂ ਪਾਇਆ ਏ ਕਿਉਂਕਿ ਜਿਹੜਾ ਮੱਖਣ ਹੈ ਇਕੱਲਾ ਉਹ, ਠੀਕ ਹੈ ਜੀ, ਜਲ ਜਾਂਦਾ ਕਈ ਵਾਰ, ਇਸ ਕਰਕੇ ਇਹ ਜਲੂਗਾ ਨਹੀਂ, ਸਪੋਰਟ ਮਿਲ ਜੂਗੀ ਇਹਨੂੰ। ਤੇ ਇਹਨੂੰ ਆਪਾਂ ਐਨ ਜਾਣੀ ਮੈਲਟ ਕਰ ਲੂੰਗੇ। ਤੇ ਜੇ ਤੁਹਾਡੇ ਕੋਲ, ਠੀਕ ਹੈ ਜੀ, ਘਰੇ ਕੋਈ ਲੋਹੇ ਦਾ ਤਵਾ ਹੋਇਆ ਤਾਂ ਤੁਸੀਂ ਇਹਨੂੰ ਉਹਦੇ ਪਰ ਵੀ ਬਣਾ ਸਕਦੇ ਹੋ, ਜਿਵੇਂ ਕਿ ਤੁਸੀਂ ਬਾਹਰ ਰੇਹੜੀਆਂ 'ਤੇ ਦੇਖਿਆ ਹੁੰਦਾ, ਠੀਕ ਹੈ ਜੀ, ਤਵਾ ਹੁੰਦਾ ਹੈ ਬੜਾ। ਤੇ ਮੈਂ ਤੁਹਾਨੂੰ ਕੜਾਹੀ 'ਚ ਬਣਾ ਕੇ ਤਾਂ ਦਿਖਾ ਰਿਹਾ ਕਿਉਂਕਿ ਅਗਰ ਤੁਸੀਂ ਘਰਾਂ ਬਣਾਉਂਗੇ ਤਾਂ, ਠੀਕ ਹੈ ਜੀ, ਘਰਾਂ ਕਈ ਵਾਰ ਤਵਾ ਨਹੀਂ ਹੁੰਦਾ, ਤਾਂ ਮੰਨ ਲਓ, ਠੀਕ ਹੈ ਜੀ, ਆਪਾਂ ਕੜਾਹੀ ਦੇ ਵਿੱਚ ਬਣਾ ਸਕਦੇ। ਥੋੜ੍ਹਾ ਜਿਹਾ ਜੀਰਾ ਐਡ ਕਰ ਲੂੰਗੇ ਇਹਦੇ 'ਚ। ਤੇ ਜਦੋਂ ਇਹ ਮੈਲਟ ਹੋ ਗਿਆ, ਫਿਰ ਆਪਾਂ ਇਹ 'ਚ ਪਾ ਲੂੰਗੇ ਪਿਆਜ਼ ਆਪਣੇ। ਤੇ ਲਓ ਜੀ, ਪਿਆਜ਼ਾਂ ਨੂੰ ਆਪਾਂ ਭੁੰਨੂਗੇ 1-2 ਮਿੰਟ, ਮਤਲਬ ਜ਼ਿਆਦਾ ਨਹੀਂ ਭੁੰਨਣੇ ਹੈਗੇ, ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਇਹਨਾਂ ਦਾ। ਤੇ ਜਦੋਂ ਪਿਆਜ਼ ਆ ਜਿਹੜੇ ਆਪਣੇ ਹਲਕੇ ਜਿਹੇ ਭੁੰਨ ਹੋ ਗਏ, ਫਿਰ ਆਪਾਂ ਨੇ ਇਹਦੇ ਵਿੱਚ ਇੱਕ ਚਮਚ ਅਦਰਕ ਲਸਣ ਦਾ ਪੇਸਟ ਆ ਜਿਹੜਾ ਉਹ ਐਡ ਕਰ ਦੇਣਾ। ਤੇ ਆਪਾਂ ਇਹਨੂੰ ਵੀ ਭੁੰਨੂਗੇ ਹੁਣ 1-2 ਮਿੰਟ। ਸੋ ਇਸ ਤਰੀਕੇ ਨਾਲ ਤੁਸੀਂ pav bhaji ਬਣਾਉਂਗੇ, ਠੀਕ ਹੈ ਜੀ, ਘਰੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਐਨ ਸਟਰੀਟ ਸਾਈਡ, ਜਿਵੇਂ ਕਿ ਰੇਹੜੀਆਂ ਤੇ ਜਾਂ ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਹੋ, ਠੀਕ। ਤੇ ਲਓ ਜੀ, ਅਦਰਕ ਲਸਣ ਵੀ ਭੁੰਨਿਆ ਗਿਆ। ਹੁਣ ਆਪਾਂ ਇਹ 'ਚ ਐਡ ਕਰੂੰਗੇ ਸ਼ਿਮਲਾ ਮਿਰਚ ਬਿਲਕੁਲ ਬਰੀਕ ਕੱਟੀ ਹੋਈ, ਤੇ ਆਪਾਂ ਇਹਨੂੰ ਵੀ ਪਕਾਉਂਗੇ, ਠੀਕ ਹੈ ਜੀ, 3-4 ਮਿੰਟ।
ਤੇ ਆ ਜਿਹੜੀ ਕੁਕਿੰਗ ਹੈ, ਠੀਕ ਹੈ ਜੀ, ਇਹ ਤੁਸੀਂ ਪੂਰੇ ਸੇਕ ਪਰ ਕਰਨੀ ਆ, ਯਾਨੀ ਸੇਕ ਨਹੀਂ ਘੱਟ ਕਰਨਾ ਇਸ ਟਾਈਮ ਤੇ। ਸੇਕ ਆ ਜਿਹੜਾ ਤੁਸੀਂ ਫੁੱਲ ਰੱਖਿਓ, ਪਰ ਐਨ ਇਹਦੇ ਖਾਣ ਦੇ ਵਿੱਚ ਐਨ ਪੂਰਾ ਨਜ਼ਾਰਾ ਆਊਗਾ, ਠੀਕ ਹੈ ਜੀ, ਤੁਹਾਨੂੰ ਐਨ ਪੂਰਾ ਫਲੇਵਰ ਆਊਗਾ। ਤੇ ਹੁਣ ਜਦੋਂ ਆਪਣਾ ਇਹ ਭੁੰਨੀ ਗਿਆ, ਠੀਕ ਹੈ ਜੀ, ਸਮਾਨ, ਫਿਰ ਆਪਾਂ ਇਹਦੇ 'ਚ ਪਾਵਾਂਗੇ 1 ਚਮਚ ਦੇਗੀ ਮਿਰਚ ਦਾ, ਠੀਕ ਹੈ ਜੀ, ਪੂਰਾ ਭਰ ਕੇ ਪਾ ਲੈਣਾ। ਤੇ ਅੱਧਾ ਕੁ ਚਮਚ ਆਪਾਂ ਗਰਮ ਮਸਾਲੇ ਦਾ ਪਾ ਲੂੰਗੇ। ਤੇ ਆਪਾਂ ਨੇ ਹਲਕਾ ਜਿਹਾ ਭੁੰਨਣਾ ਇਹਨੂੰ, ਠੀਕ ਹੈ ਜੀ। ਆਹ ਦੇਖੋ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਫਿਰ ਕਲਰ ਹੈ ਜਿਹੜਾ ਇਹਦਾ ਜ਼ਿਆਦਾ ਡਾਰਕ ਹੋ ਜਾਊਗਾ। ਉਸ ਤੋਂ ਬਾਅਦ ਨਾਲ ਆਦੀ ਆਪਾਂ ਨੇ 2 ਹਰੀਆਂ ਮਿਰਚਾਂ ਤੇ ਇੱਕ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਦੇਣਾ ਇਹਦੇ ਵਿੱਚ। ਤੇ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਐਡ ਕਰੂੰਗੇ ਕਸਤੂਰੀ ਮੇਥੀ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰੋ ਮਸਾਲੇ ਦਾ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ। ਆਹ ਦੇਖੋ। ਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਥੋੜ੍ਹਾ ਜਿਹਾ, ਠੀਕ ਹੈ ਜੀ, ਪਾਣੀ, ਤਾਂ ਜੋ ਟਮਾਟਰ ਵੀ ਗਲ ਜਾਵੇ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ 5-6 ਮਿੰਟ ਪਕਾਉਣਾ, ਠੀਕ ਹੈ ਜੀ। ਹੁਣ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਐਡ ਕਰ ਦੂੰਗੇ, ਕਿਉਂਕਿ ਆਪਾਂ ਨੇ ਪਹਿਲਾਂ ਸਬਜ਼ੀਆਂ ਦੇ ਵਿੱਚ ਵੀ ਪਾਇਆ ਤਾ, ਤੇ ਥੋੜ੍ਹਾ ਜਿਹਾ ਆਪਾਂ ਨੇ ਮਸਾਲੇ ਦੇ ਵਿੱਚ ਜ਼ਰੂਰ ਪਾ ਦੇਣਾ, ਕਿਉਂਕਿ ਇਹ ਸਬਜ਼ੀਆਂ ਤੇ ਟਮਾਟਰ ਜਿਹੜੇ ਥੋੜ੍ਹੇ ਜਿਹੇ ਗਲ ਜੂਗੇ ਨਮਕ ਪਾਉਣ ਨਾਲ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਆ। ਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਆਪਣੀ ਭਾਜੀ, ਯਾਨੀ ਕਿ ਸਬਜ਼ੀਆਂ ਜਿਹੜੀਆਂ ਕਿ ਆਪਾਂ ਨੇ ਬੋਇਲ ਕਰਕੇ ਤੇ ਮੈਸ਼ ਕਰਕੇ ਰੱਖੀਆਂ ਤੀਆਂ। ਤੇ ਇਹਨੂੰ ਕਰ ਦਾਂਗੇ ਮਿਕਸ ਸਾਰੇ ਨੂੰ। ਤੇ ਹਾਲੇ ਜਿਹੜੀ ਆਪਣੀ ਭਾਜੀ ਹੈ, ਠੀਕ ਹੈ ਜੀ, ਉਹ ਥੋੜ੍ਹੀ ਜਿਹੀ ਥਿੱਕ ਹੈ, ਯਾਨੀ ਕਿ ਗਾੜੀ ਹੈ। ਆਹ ਦੇਖੋ, ਤੇ ਇਹਦੇ ਵਿੱਚ ਸਬਜ਼ੀਆਂ ਵੀ ਥੋੜ੍ਹੀਆਂ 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 ਦਿਖ ਰਹੀਆਂ ਏ। ਆਹ ਦੇਖੋ, ਤੇ ਇਹਨੂੰ ਨਾਲੇ ਤਾਂ ਆਪਾਂ ਥੋੜ੍ਹੀਆਂ ਸਬਜ਼ੀਆਂ ਜਿਹੜੀਆਂ ਉਹ ਮੈਸ਼ ਕਰ ਲੂੰਗੇ, ਤੇ ਨਾਲੇ ਥੋੜ੍ਹਾ ਜਿਹਾ ਪਾਉਂਗੇ ਪਾਣੀ। ਤੇ ਪਾਣੀ ਤੁਸੀਂ ਇਸ ਟਾਈਮ 'ਤੇ ਪਾਉਣਾ ਇਹਦੇ ਵਿੱਚ ਗਰਮ। ਤੇ ਲਓ ਜੀ, ਸੇਕ ਆ ਜਿਹੜਾ ਘੱਟ ਕਰ ਲੈਣਾ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਮੈਸ਼ ਕਰ ਲਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਹਾਡੇ ਕੋਲ ਕੋਈ ਜਿਹੜਾ ਆਲੂ ਮੈਸ਼ ਕਰਨ ਵਾਲਾ ਹੁੰਦਾ ਉਹ ਹੋਊਗਾ। ਤੇ ਲਓ ਜੀ, ਨਾਲੇ ਸਬਜ਼ੀ ਆਪਣੀ ਪੱਕੀ ਜਾਊਗੀ ਤੇ ਨਾਲੇ ਆਪਾਂ ਇਹਨੂੰ ਕਰ ਲੈਂਦੇ ਹਾਂ ਮੈਸ਼, ਜਾਂ ਤੁਸੀਂ ਪਹਿਲਾਂ ਮੈਸ਼ ਕਰ ਲਿਓ, ਪਰ ਬਿਲਕੁਲ ਵੀ ਪੇਸਟ ਨਾ ਬਣਾਇਓ। ਜੇ ਬਿਲਕੁਲ ਪੇਸਟ ਬਣਾਉਂਗੇ ਫਿਰ ਇਹਦਾ ਨਜ਼ਾਰਾ ਨਹੀਂ ਆਉਣਾ ਹੈਗਾ। ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਹਲਕੀਆਂ ਹਲਕੀਆਂ ਖੜਨੀਆਂ ਚਾਹੀਦੀਆਂ। ਤੇ ਭਾਜੀ ਆ ਜਿਹੜੀ ਆਪਣੀ ਐਨ ਪੱਕ ਰਹੀ ਆ ਜੀ। ਆਹ ਦੇਖੋ, ਕਲਰ ਦੇਖੋ ਇਹਦਾ ਕਿੰਨਾ ਵਧੀਆ ਆ ਗਿਆ। ਇਹ ਹੈਗਾ ਜੀ ਪੂਰਾ ਔਰਗੈਨਿਕ ਕਲਰ ਜਿਹੜਾ ਕਿ ਇਹਦਾ ਹੋਣਾ ਚਾਹੀਦਾ, ਪਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਐਡ ਕਰੂੰਗਾ, ਠੀਕ ਹੈ ਜੀ, ਕਿਉਂਕਿ ਤੁਸੀਂ ਦੇਖਿਆ ਹੋਣਾ ਜਿਹੜੀ ਭਾਜੀ ਦਾ ਕਲਰ ਹੈ ਥੋੜ੍ਹਾ ਜਿਹਾ ਰੈੱਡ ਰੈੱਡ ਹੁੰਦਾ ਏ, ਪਰ ਤੁਸੀਂ ਇਹਨੂੰ ਸਕਿੱਪ ਕਰ ਦਿਓ, ਕਿਉਂਕਿ ਜਿਹੜੇ ਕਲਰ ਹੁੰਦੇ ਉਹ ਸਿਹਤ ਵਾਸਤੇ ਠੀਕ ਨਹੀਂ ਹੁੰਦੇ। ਸਕਿੱਪ ਕਰ ਦਿਓ, ਠੀਕ ਹੈ ਜੀ, ਆਪਣੀ ਸਿਹਤ ਵਾਸਤੇ ਇਹ ਖਤਰਨਾਕ ਹੈ। ਤੇ ਲਓ ਜੀ, ਮੈਂ ਇਹਨੂੰ ਕਰ ਲੂੰਗਾ ਮਿਕਸ। ਆਹ ਦੇਖੋ, ਠੀਕ ਹੈ ਜੀ, ਸਿਰਫ ਕਲਰ ਦਾ ਇੰਨਾ ਕੁ ਕੰਮ ਹੁੰਦਾ ਏ ਵੀ ਅੱਖਾਂ ਨੂੰ ਚੀਜ਼ ਵਧੀਆ ਲੱਗਣ ਲੱਗ ਜਾਂਦੀ ਹੈ, ਠੀਕ ਹੈ ਜੀ। ਜਿਵੇਂ ਕਿ ਹੁਣ ਤੁਸੀਂ ਦੇਖੋਗੇ, ਤੁਸੀਂ ਰੇਹੜੀਆਂ 'ਤੇ ਖਾਂਦੇ ਹੋ, ਉਹਨਾਂ ਨੇ ਕਲਰ ਹੈ ਜਿਹੜਾ ਫੂਡ ਕਲਰ ਉਹ ਉਹਦੇ ਵਿੱਚ ਪਾਇਆ ਹੁੰਦਾ, ਠੀਕ ਹੈ ਜੀ। ਆ ਤੁਸੀਂ ਇੰਨੇ ਮੇ ਹੀ ਦੇਖ ਲਓ ਹੁਣ ਇਹਦਾ ਕਲਰ ਕਿੰਨਾ ਵਧੀਆ ਹੋ ਗਿਆ। ਤੇ ਲਓ ਜੀ, ਇਹਨੂੰ ਪਕਾਉਂਗੇ ਹੁਣ ਆਪਾਂ ਚੰਗੀ ਤਰ੍ਹਾਂ। ਤੇ ਇਹਦੇ 'ਚ ਮੈਂ ਗਰਮ ਪਾਣੀ ਐਡ ਕਰ ਲਊਂਗਾ, ਕਿਉਂਕਿ ਜਿਹੜੀ ਭਾਜੀ ਆਪਣੀ ਹਲੇ ਥਿੱਕ ਹੈ, ਜ਼ਿਆਦਾ ਥਿੱਕ ਇਹ ਚੰਗੀ ਨਹੀਂ ਲੱਗਦੀ। ਯਾਨੀ ਜਿਹੜੀ ਭਾਜੀ ਹੈ ਉਹ ਥੋੜ੍ਹੀ ਜਿਹੀ ਪਤਲੀ ਚਾਹੀਦੀ ਹੈ, ਠੀਕ ਹੈ ਜੀ। ਇਸ ਤਰੀਕੇ ਦੀ ਭਾਜੀ ਚਾਹੀਦੀ ਆ। ਤੇ ਲਓ ਜੀ, ਭਾਜੀ ਆਪਣੀ ਰੈਡੀ ਆ। ਤੇ ਹੁਣ ਆਪਾਂ ਨੇ ਪਾਣੀ ਪਾ ਲਿਆ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ 4-5 ਮਿੰਟ ਹੋਰ ਪਕਾਉਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਇਹਨੂੰ ਸਰਵ ਕਰਕੇ ਵੀ ਕਿਵੇਂ ਕਰਨੀ ਆ। ਤੇ ਲਓ ਜੀ, ਭਾਜੀ ਬਣ ਕੇ ਰੈਡੀ ਆ ਜੀ। ਆ ਦੇਖੋ ਕਿੰਨੀ ਵਧੀਆ ਬਣ ਕੇ ਇਹ ਤਿਆਰ ਹੋਈ ਆ। ਸੋ ਕਲਰ ਚੈੱਕ ਕਰੋ ਤੁਸੀਂ ਇਹਦਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਤੇ ਲਓ ਜੀ, ਭਾਜੀ ਆਪਣੀ ਰੈਡੀ ਆ। ਤੇ ਹੁਣ ਗੈਸ ਕਰਦੇ ਹਾਂ ਆਪਾਂ ਬੰਦ ਇਹ। ਤੇ ਲਓ ਜੀ, ਆਪਾਂ ਨੇ ਲੈਣਾ ਇੱਕ ਤਵਾ, ਠੀਕ ਹੈ ਜੀ। ਕੋਈ ਵੀ ਤੁਸੀਂ ਜਿਹੜਾ ਤੁਹਾਡੇ ਕੋਲ ਘਰੇ ਤਵਾ ਹੋਇਆ, ਤੁਸੀਂ ਉਹ ਲੈ ਲਿਓ। ਤੇ ਆ ਲਓ ਜੀ, ਆਪਾਂ ਨੇ ਜਿਹੜੇ, ਠੀਕ ਹੈ ਜੀ, ਇਹਨਾਂ ਨੂੰ ਪਾਓ ਕਹਿ ਦਿੰਦੇ ਆ, ਪਾਓ ਭਾਜੀ, ਇਹ ਆਪਾਂ ਨੇ ਲੈ ਲਏ ਆ। ਤੇ ਆਪਾਂ ਨੇ ਗੱਭੇ ਤੇ ਇਹ ਇੱਦਾਂ ਫਾੜ ਲੈਣੇ ਆ, ਠੀਕ ਹੈ ਜੀ। ਕਿੱਟੀ ਕੰਪਨੀ ਦੇ ਆ, ਤੁਸੀਂ ਕੋਈ ਵੀ ਸੀਗੇ ਥੋੜ੍ਹੇ ਜਿਹੜੇ ਤੁਹਾਨੂੰ ਮਿਲ ਗਏ, ਤੁਸੀਂ ਉਹ ਲੈ ਲਿਓ। ਤੇ ਥੋੜ੍ਹਾ ਜਿਹਾ ਆਪਾਂ ਲਾਵਾਂਗੇ ਤਵੇ ਦੇ ਉੱਪਰ ਮੱਖਣ, ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਰਿਫਾਇੰਡ 'ਤੇ ਮੱਖਣ ਲਾ ਲਿਆ। ਆ ਲਓ ਜੀ, ਆਪਾਂ ਨੇ ਲਾ ਲੈਣਾ ਏ। ਤੇ ਥੋੜ੍ਹਾ ਜਿਹਾ ਪਾ ਲੂੰਗੇ ਆਪਾਂ ਹਰਾ ਧਨੀਆ, ਠੀਕ ਹੈ ਜੀ, ਜਾਂ ਕਸਤੂਰੀ ਮੇਥੀ ਪਾ ਲਿਓ ਤੁਸੀਂ ਇਹਦੇ ਪਰ। ਤੇ ਥੋੜ੍ਹੀ ਜਿਹੀ ਆਪਾਂ ਪਾ ਲੂੰਗੇ, ਠੀਕ ਹੈ ਜੀ, ਆ ਭਾਜੀ ਉੱਪਰ। ਤੁਸੀਂ ਦੇਖਿਆ ਹੋਣਾ ਜਦੋਂ ਵੀ ਆਪਾਂ ਪਾਓ ਭਾਜੀ ਖਾਂਦੇ ਆ ਬਾਹਰ, ਤੇ ਜਿਹੜੇ ਤਵੇ 'ਤੇ ਉਹ ਬਣਾਉਂਦੇ ਆ, ਉਸੀ 'ਤੇ ਉਹ ਪਾਓ ਜਿਹੇ ਜਿਹੜੇ ਇਹ ਸੇਕਦੇ ਆ। ਤੇ ਐਸੇ ਤਰੀਕੇ ਨਾਲ ਆਪਾਂ ਨੇ ਇਹ ਸੇਕ ਲੈਣੇ ਆ। ਆ ਲਓ ਜੀ, ਐਨ ਚੰਗੀ ਤਰ੍ਹਾਂ ਸੇਕ ਲੂੰਗੇ ਇਹਨਾਂ ਨੂੰ ਆਪਾਂ। ਤੇ ਤਵਾ ਜਿਹੜਾ ਆਪਣਾ ਐਨ ਗਰਮ ਹੋਣਾ ਚਾਹੀਦਾ, ਠੀਕ ਹੈ ਜੀ, ਫਿਰ ਨਜ਼ਾਰਾ ਆਊਗਾ ਪੂਰਾ ਐਨ। ਤੇ ਲਓ ਜੀ, ਇਹ ਚੰਗੀ ਤਰ੍ਹਾਂ ਆਪਾਂ ਨੇ ਸੇਕਣੇ ਆ। ਤੇ ਲਓ ਜੀ, ਪਾਓ ਵੀ ਆਪਣੇ ਸਿੱਕ ਚੁੱਕੇ ਆ। ਹੁਣ ਗੈਸ ਕਰਦੇ ਹਾਂ ਆਪਾਂ ਬੰਦ। ਤੇ ਲਓ ਜੀ, ਭਾਜੀ ਆਪਾਂ ਨੇ ਪਾ ਲਈ ਆ। ਤੇ ਥੋੜ੍ਹਾ ਜਿਹਾ ਪਾ ਰਹੇ ਹਾਂ ਆਪਾਂ ਇਹਦੇ ਵਿੱਚ ਮੱਖਣ। ਤੇ ਨਾਲੇ ਆਪਾਂ ਇਹਦੇ ਮਾ ਰੱਖਾਂਗੇ ਆਪਣੇ ਜਿਹੜੇ ਆਪਾਂ ਨੇ, ਠੀਕ ਹੈ ਜੀ। ਆ ਲਓ ਜੀ। ਤੇ ਲਓ ਜੀ, ਪਾਓ ਭਾਜੀ ਬਣ ਕੇ ਰੈਡੀ ਆ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਜੀ ਘਰੇ, ਬਿਲਕੁਲ ਹਲਵਾਈ ਸਟਾਈਲ, ਜਿਵੇਂ ਕਿ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਤੁਸੀਂ ਕਿਤੇ ਵੀ ਖਾਂਦੇ ਹੋ। ਤੇ ਲਓ ਜੀ, ਬਣ ਕੇ ਰੈਡੀ ਆ। ਤੇ ਲਓ ਜੀ, ਨਾਲੇ ਆਪਾਂ ਨੇ ਨਿੰਬੂ ਰੱਖ ਲਏ ਕੱਟ ਕੇ, ਥੋੜ੍ਹੇ ਜਿਹੇ ਪਿਆਜ਼। ਤੁਸੀਂ ਭਾਜੀ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ ਪਾਓ ਭਾਜੀ, ਹਲਵਾਈ ਸਟਾਈਲ ਜਾਂ ਹੋਮ ਸਟਾਈਲ ਕਹਿ ਲਓ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਜੀ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।